ਦੇਖੋ ਦੇਰਸਾ ਟੀਵੀ ਮੈਂ ਹਾਂ ਸੰਦੀਪ ਸ਼ਰਮਾ ਸੋ ਅੱਜ 1 ਜੁਲਾਈ ਸਿਰਫ 9 ਦਿਨ ਦਾ ਵਕਫਾ ਰਹੇਗਾ ਜਲੰਧਰ West ਹਲਕੇ ਦੇ ਇਲੈਕਸ਼ਨ ਵਾਸਤੇ ਔਰ ਲਗਾਤਾਰ ਅਗਰ ਗੱਲ ਕਰਦੇ ਆਂ ਵਾਜਪਾ ਪਾਰਟੀ ਤੇ ਵਾਜਪਾ ਪਾਰਟੀ ਸਮੂਲ ਲੀਡਰਸ਼ਿਪ ਨੇ ਜਲੰਧਰ West ਦੇ ਵਿੱਚ ਆਪਣੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਮੋਰਚਾ ਸੰਭਾਲ ਲਿਆ ਇਸੇ ਮੋਰਚੇ ਦੇ ਨਾਲ ਅੱਜ ਵਾਜਪਾ ਦੀ ਮਹਿਲਾ ਮੋਰਚਾ ਨਵੀਂ ਅੱਜ ਡਟ ਕੇ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਖੜੀ ਹੋ ਕੇ ਡੋਰ ਟੂਰ ਪਰਚਾਰਨਾ ਸ਼ੁਰੂ ਕਰਤਾ ਤੇ ਗੱਲ ਕਰਦੇ ਆਂ ਆਵਾਜਪਾ ਜਾਂਵਾਜਪਾ ਪਾਰਟੀ ਦਾ ਜਿੱਥੇ ਹਮੇਸ਼ਾ ਹੀ ਮਹਿਲਾ ਏਮਪਾਵਰਮੈਂਟ ਦੀ ਗੱਲ ਕੀਤੀ ਜਾਂਦੀ ਹੈ ਤੇ ਅੱਜ ਮਹਿਲਾ ਏਮਪਾਵਰਮੈਂਟ ਨੇ ਆਪਣੀ ਸ਼ਕਤੀ ਪ੍ਰਦਰਸ਼ਨ ਕਰਕੇ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਡੋਰ ਪਰਚਾਰ ਸ਼ੁਰੂ ਕਰਤਾ ਤੇ ਇਸੇ ਸਾਰੇ ਮੁੱਦੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਅੱਗੇ ਰਣਨੀਤੀ ਹੋਊਗੀ ਮਹਿਲਾ ਮੋਰਚਾ ਕਿਸ ਤਰ੍ਹਾਂ ਦੀ ਪ੍ਰਚਾਰ ਕਰੂਗੀ ਤੇ ਮੇਨਾ ਮੌਜੂਦ ਹੈ ਜ਼ਿਲ੍ਹਾ ਜਲੰਧਰ ਦੀ ਮਹਿਲਾ ਮੋਰਚਾ ਦੇ ਪ੍ਰਧਾਨ शमा चौहान जी स्वागत ਹੈ ਜੈ ਜੀ ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ ਕਿਸਾ ਦੇਖਦੇ ਹੋ ਸ਼ੀਤਲ ਅੰਗਰਾਲ ਦੀ ਆਮ ਆਬੀ ਪਾਰਟੀ ਛੱਡੀ ਨਸ਼ਿਆਂ ਦੇ ਖਿਲਾਫ ਆਵਾਜ਼ ਚੱਕੀ ਸੀ ਤਾਂ ਪਾਰਟੀ ਨੇ ਉਹਨਾਂ ਨੂੰ ਦਰਕਿਨਾਰ ਕੀਤਾ ਤਾਂ ਨੌਜਵਾਨੀ ਬਚਾਉਣ ਵਾਸਤੇ ਸ਼ੀਤਲ ਅੰਗਰਾਲ ਨੇ ਵਾਜਪਾ ਦਾ ਦਮਨ ਫੜਿਆ ਤਾਂ ਵਾਜਪਾ ਨੇ ਪੂਰਾ ਮਾਨ ਸਨਮਾਨ ਦੇ ਕੇ ਅੱਜ ਜਿੰਦਰ ਵੈਸਟ ਦੇ ਵਿੱਚੋਂ ਟਿਕਟ ਦਿੱਤੀ ਕਿਸਾ ਦੇਖਦੇ ਹੋ ਪਹਿਲਾਂ ਤਾਂ ਅਸੀਂ ਪਾਰਟੀ ਜਿਹੜੀ ਸ਼ੀਤਲਨੁਰਾਗ ਜੀ ਨੇ ਆਪਣੇ ਪਾਰਟੀ ਛੱਡ ਕੇ ਪਹਿਲਾਂ ਉਹ ਸਾਡੀ ਪਾਰਟੀ ਦੇ ਵਿੱਚ تھے ਤਾਂ ਉਹਦੇ ਬਾਅਦ ਫਿਰ ਉਹਨਾਂ ਨੇ ਜਦੋਂ ਦੇਖਿਆ ਕਿ ਉਹ ਆਪ ਚ ਚਲੇ ਗਏ ਕਿਉਂਕਿ ਪਹਿਲਾਂ ਆਪ ਦੀ ਸਰਕਾਰ थी ਤਾਂ ਉਹਨਾਂ ਆਪ ਚ ਚਲੇ ਵੀ ਸ਼ਾਇਦ ਸਾਡੇ ਕੰਮ ਹੋਣਗੇ ਨਸ਼ਾ ਰੁਕੇਗਾ ਲੇਕਿਨ ਜਦੋਂ ਉਹਨਾਂ ਨੇ ਉਹਨ ਨੂੰ ਐਮਐਲਏ ਬਣਾਇਆ ਗਿਆ ਉਹਦੇ ਬਾਅਦ ਉਹਨਾਂ ਕੋ ਚ ਗਏ ਕਿ ਉਹ ਕਹਿੰਦੇ ਰਹੇ ਕਿ ਮੇਰਾ ਕੰਮ ਕਰੋ ਨਹੀਂ ਹੋ ਰੇ ਤੇ ਨਸ਼ਾ ਵੱਧਦਾ ਹੀ ਵੱਧਦਾ ਹੀ ਜਾ ਰਿਹਾ ਹਾਂ ਇਸ ਕਰਕੇ ਉਹਨਾਂ ਨੇ ਆਪਣੀ ਪਾਰਟੀ ਛੱਡ ਕੇ ਫਿਰ ਤੋਂ ਭਾਜਪਾ ਦਾ ਦਾਮਨ ਕਾਮਲੀਆ ਕਾਰੀ ਵਾਪਸੀ ਹੋ ਗਏ ਔਰ ਬੜੇ ਅਚੇ ਤਰੀਕੇ ਨਾਲ ਉਹਨਾਂ ਨੇ ਆਪਣਾ ਜੋ ਵੀ ਹੈ ਪਰਿਵਾਰ ਜਾਏ ਲੇਕਿਨ ਅਬ ਉਹ ਉਹਨਾਂ ਨੇ ਹੀ ਲੜੇ ਆਪਾਂ ਕੱਲ ਵੀ ਇੱਥੇ ਗਏ ਇੱਕ ਜਗ੍ਹਾ ਆਪਾਂ ਸਾਰਾ ਉੱਥੇ ਦੇਖਿਆ ਇਤਨਾ ਲੋਕ ਨਹੀਂ ਮਤਲਬ ਸ਼ਿਕਾਇਤਾਂ ਹੈ ਨਸ਼ੇ ਦੇ ਬਾਰੇ ਆਪਾਂ ਖੁਦ ਉੱਥੇ ਮੌਈਨਾ ਕਰਕੇ ਆਏ ਉੱਥੇ ਇੰਨੀਆਂ ਸਾਰੀਆਂ ਔਰ ਇੰਜੈਕਸ਼ਨ ਪਏ ਹੈ ਕਿ ਆਪਾਂ ਖੁਦ ਦੇਖ ਕੇ ਸਾਡੇ ਰੋਮਟੇ ਖੜੇ ਹੋ ਗਏ ਉਹਦੇ ਛੋਟੇ ਛੋਟੇ ਬੱਚੇ ਉਸ ਗਾਰਡਨ ਦੇ ਵਿੱਚ ਖੇល ਰਹੇ ਦੇਖੋ ਸਿਟੀਵਿਕ ਮੈ ਲੋ ਬੱਚੇ ਹਮੇਸ਼ਾ 9 ਮਹੀਨੇ ਬੱਚੇ ਨੂੰ ਪਾਲਣਾ ਉਸ ਜਵਾਨ ਬੱਚਾ ਹੁੰਦਾ ਤੇ ਬੜੀ ਆਸ ਹੁੰਦੀ ਹੈ ਪੇਰੈਂਟਸ ਨੂੰ ਜਦੋਂ ਇਸ ਦਾ ਨਸ਼ੇ ਲੱਗਦਾ ਤਾਂ ਪੂਰਾ ਪਰਿਵਾਰ ਦਾ ਬੁਰਾ ਹਾਲ ਹੋ ਜਾਂਦਾ ਤਾਂ ਬੱਚਾ ਵੀ ਹੱਥੋਂ ਜਾਨ ਗਵਾਣੀ ਪੈਂਦੀ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਪੰਜਾਬ ਦੇ ਨਸ਼ਾ ਤਦ ਤੱਕ ਖਤਮ ਨਹੀਂ ਹੋਗਾ ਜਦ ਤੱਕ বিজেপি ਨਹੀਂ ਆਏਗੀ ਸਾਡੇ ਸ਼੍ਰੀ ਨਰੇਂਦਰ ਮੋਦੀ ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਹੈ ਜਦੋਂ ਤੱਕ ਸਾਡੇ ਇੱਥੇ ਪੰਜਾਬ ਦੇ ਲੋਕ ਜਗਦੇ ਨਹੀਂ ਹੈ ਜਦ ਤੱਕ ਸਾਡੀ ਇੱਥੇ ਵਿਜੀਬ ਹੀ ਨਹੀਂ ਆਂਦੀ ਹੈ ਤਬ ਤੱਕ ਸਾਡਾ ਇੱਥੇ ਕੋਈ ਸੁਧਾਰ ਨਹੀਂ ਹੋਏਗਾ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈ ਔਰ ਜਿੰਨੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਮਹਿਲਾ ਲਈ ਕਿਤਾਇ ਸਕਤੀ ਹਨ ਉਹਨੇ ਪਹਿਲੀ ਗੱਲ ਤੇ ਕਿ ਉਹਨੇ 33% ਜੋ ਅਰਖਣ ਦਿੱਤਾ ਮਹਿਲਾ ਲਈ ਦਿੱਤਾ ਹੈ ਔਰ ਉਹਨਾਂ ਦੇ ਜੋ ਇੱਕ ਬੀਜੇਪੀ ਉਹ ਪਾਰਟੀ ਹੈ ਜਿੱਤੇ ਮਹਿਲਾ ਨੂੰ ਸਭ ਤੋਂ ਜ਼ਿਆਦਾ ਮਾਨ ਔਰ ਸਨਮਾਨ ਦਿੱਤਾ ਜਾਂਦਾ ਹੈ ਇਸ ਹੋਰ ਜਿਹੜੀ ਅਕਾਲੀ ਦਲ ਹੈ ਝਾੜੂ ਵਾਲੀ ਸਰਕਾਰ ਹੈ ਕਾਂਗਰਸ ਸਰਕਾਰ ਹੈ ਇੱਥੇ ਕੋਈ ਵੀ ਪਾਰਟੀ ਮਹਿਲਾ ਨੂੰ ਇਨਾ ਮਾਨ ਸਨਮਾਨ ਨਹੀਂ ਦਿੰਦੇ ਜਿੰਨਾ ਕਿ ਸਾਡੀ ਪਾਰਟੀ ਦੇ ਕਿਸ ਤਰ੍ਹਾਂ ਦਾ ਕਿਸਾ ਦੇਖਦੇ ਹੋ ਸ਼ੀਤਲ ਲੰਗਰਾਲ ਹੈ ਨੌਜਵਾਨ ਹੈ ਹਮੇਸ਼ਾ ਨੌਜਵਾਨੀ ਵਾਸਤੇ ਗੱਲ ਚੱਕੀ ਹੈ ਕਿਸ ਤਰ੍ਹਾਂ ਦਾ ਮੌਜਾ ਸੰਭਾਲਿਆ ਕਿਸ ਤਰ੍ਹਾਂ ਦੀ ਡੋਰ ਪਰ ਚਾਹਤਾ ਸੀ ਇਸ ਕਸਮ ਕਰ ਰਿਹਾ ਤਾਂ ਕਿਸ ਤਰ੍ਹਾਂ ਦਾ ਖਾਸ ਜਿੰਦਰ ਵਾਸਤੇ ਕਿਸਾ ਰਿਸਪਾਂਸ ਮਿਲ ਰਿਹਾ ਦੇਖੋ ਅਪਾ ਜਿੱਥੇ ਵੀ ਜਾ ਰਹੇ ਹਨ ਉਹਨਾਂ ਦਾ ਬਹੁਤ ਵਧੀਆ ਸਾਨੂੰ ਉਥੋਂ ਆਵਾਜ਼ ਆ ਰਹੀ ਹੈ ਕਿ ਇਸ ਵਾਰ ਅਪਾ ਭਾਜਪੀ ਨੂੰ ਲਾਵਾਂਗੇ ਕਿਉਂਕਿ ਇੱਕ ਤਾਂ ਯੰਗ ਸਾਡੇ ਜੋ ਚਿਹਰਾ ਹੈਗਾ ਸਾਡੇ ਕੈਂਡੀਡੇਟ ਹੈ ਉਹ ਹੀ ਆਗੇ ਔਰ ਉਹ ਸੱਚ ਦੀ ਔਰ ਝੂਠ ਦੀ ਲੜਾਈ ਲੜ ਰਹੇ ਹੈ ਔਰ ਸੱਚ ਯਹੀ ਹੈ ਕਿ ਚਾੜੂਆਣੇ ਨੇ ਕੋਈ ਕੰਮ ਨਹੀਂ ਕੀਤਾ 99 ਸਿੱਟਾ ਲੈ ਕੇ ਵੀ ਉਹ ਘਰ ਜਾ ਕੇ ਬਹਿ ਗਏ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਡੇ ਸਾਨੂੰ ਕਿੰਨੀ ਵੱਡੀ ਤਾਕਤ ਮਿਲੀ ਹੈ 99 ਸਿੱਟਾ ਜਿਨ੍ਹਾਂ ਨੂੰ ਮਿਲ ਜੋਏ ਉਹ ਇੱਕ ਆਪਣਾ ਹੋਡ ਬਣਾਉਂਦੇ ਐ ਔਰ ਕੰਮ ਕਰਦੇ ਐ ਲੇਕਿਨ ਉਹਨੇ ਕੁਝ ਵੀ ਨਹੀਂ ਕੀਤਾ ਉਹਨਾਂ ਨੇ ਨਸ਼ਾ ਕ੍ਰਾਈਮ ਲੋਟਖੂਰ ਮੈਂ ਮਤ ਲੋਕਾਂ ਨੂੰ ਗੋਲੀਆਂ ਦਿਨ ਮਤਲਬ ਪਾ ਮਹਿਲਾ ਤਾਂ ਬਿਲਕੁਲ ਬਾਹਰ ਨਹੀਂ ਨਿਕਲ ਸਕਦੀ 8 ਵਜੇ ਤੋਂ ਬਾਅਦ ਤੇ ਇੰਨਾ ਸਾਡਾ ਬੁਰਾ ਹਾਲ ਹੈ ਕਿਸ ਤਰ੍ਹਾਂ ਦੇਖਦੇ ਹੋ ਕਿਸ ਤਰ੍ਹਾਂ ਹੁਣ ਰੋਜਾਨਾ ਰਹੇਗਾ ਉਹ ਆਉਣ ਵਾਲੇ ਸਮੇਂ ਚ ਪੂਰਾ ਤੂਹੀ ਡਟ ਕੇ ਮੈਲਾ ਮੋਚਾ ਨੇ ਸੰਭਾਲਿਆ ਹੋਇਆ ਔਰ ਕਿਸ ਤਰ੍ਹਾਂ ਦੇਖਦੇ ਵੀ ਕਿੰਨੀ ਵੋਟਾਂ ਦਾ ਅੰਗੁਰਾਲ ਜਿੱਤ ਸਕਦੇ ਦੇਖੋ ਜੀ ਅਸੀਂ ਤਾਂ ਸੋਦੇ ਕਿ ਅਸੀਂ ਪੂਰੀ ਅਬ ਝਾੜੂ ਵਾਲੇ ਦੀ ਅਸੀਂ ਜਮਾਨਤ ਜ਼ਬਤ ਕਰਾਈਏ ਜਮਾਨਤ ਜਮਾਨਤ ਠੀਕ ਹੈ ਠੀਕ ਹੈ ਬਿਲਕੁਲ ਅਸੋ ਇਹ ਮੈਲਾ ਮੋਰਚਾ ਹੈ ਜਿਨ੍ਹਾਂ ਨੇ ਅੱਜ ਡਟ ਕੇ ਜਿਹੜਾ ਸ਼ੀਤਲ ਅੰਗਰਾਲ ਦੇ ਹੱਕ 'ਚ ਮੋਰਚਾ ਸੰਭਾਲ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾਚਪਾ ਦੇ ਜਿਹੜੇ ਉਮੀਦਵਾਰ ਆ ਸ਼ੀਤਲ ਅੰਗਰਾਲ ਦੇ ਹੱਕ ਦੇ ਵਿੱਚ ਵੋਟ ਡੋਰ ਟੂ ਰੋ ਪਰ ਛਾਗਣਾ ਸ਼ੁਰੂ ਕਰਤਾ ਹੋਰ ਵੀ ਮੈਲਾ ਮੈਲਾ ਗੱਲਬਾਤ ਕਰਾਂਗਾ ਕੀ ਨੰਬਰ ਹੈ ਜੀ ਮੇਰਾ ਨਾਮ ਸ਼ਾਲੂ ਹੈ ਜੀ ਕਿ ਸਰ ਇੱਕ ਦਿਓ ਵੀ ਅੱਜ ਤੁਸੀਂ ਮੈਲਾ ਮੋਰਚਾ ਨੇ ਪੂਰਾ ਡਟ ਕੇ ਇਹ ਮੋਰਚਾ ਸੰਭਾਲ ਲਿਆ ਸ਼ੀਤਲ ਅੰਗਰਾਲ ਬੀਜੇਪੀ ਪਾਰਟੀ ਹੈ ਮੈਲਾ ਸ਼ਸ਼ਕਤੀਕਰਨ ਦੀ ਗੱਲ ਕੀਤੀ ਪੂਰਾ ਮਾਨ ਸਨਮਾਨ ਮਿਲਦਾ ਹੈ ਕੀਸਾ ਦੇਖਦੇ ਹੋ ਤੁਹਾਡੇ ਜਿੰਨਾ ਵੀ ਇਲਾਕਾ ਵੈਸਤਾ ਹਲਕਾ ਜਿੱਦੇ ਵੀ ਗੱਲ ਕੀਤੀ ਆਂਦੀ ਹੈ ਹਮੇਸ਼ਾ ਦੋ ਗੱਲਾਂ ਆਂਦੀ ਆ ਨਸ਼ਾ ਬਹੁਤ ਆ ਬੱਚਿਆਂ ਦੇ ਬੱਚੇ ਨਸ਼ੇ ਲੱਗੇ ਆ ਦੂਸਰੀ ਡੜਾ ਸੱਟਾ ਕਿਸਾ ਦੇ ਦੇੋ ਵੀ ਸ਼ੀਟਾਂ ਉੰਗਰਾਲੇ ਹਮੇਸ਼ਾ ਵਾਚਕੀ ਤਾ ਨੌਜਵਾਨੀ ਬਚਾਉਣ ਵਾਸਤੇ ਆਪਣਾ ਪੂਰਾ ਪயਤਨ ਕੀਤਾ ਹਾਂਜੀ ਬਿਲਕੁਲ ਪயਤਨ ਕੀਤਾ ਤਾਂ ਹੀ ਉਹ ਆਮ ਆਦਮੀ ਪਾਰਟੀ ਛੱਡ ਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦਾ ਦਮਨ ਥਾਮਿਆ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪਹਿਣਾ ਹੀ ਹੈ ਜਿੰਨੀਆਂ ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਜਿਹੜੀਆਂ ਉਹ ਜਿਤਾਈਆਂ ਸੀਗੀਆਂ ਤੇ ਇਹਨਾਂ ਪੈਣਾਂ ਦੀ ਮੈਜੋਰਟੀ ਕਰਕੇ ਹੀ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਬਣਨ ਜਾ ਰਹੀ ਹੈ ਤੇ ਤੁਸੀਂ ਦੇਖੋਗੇ ਕਿ ਸ਼ੀਤਲ ਅੰਗੁਰਾਲ ਜੀ ਜਿਹੜੇ ਐ ਉਹ ਇਸ ਨਸ਼ੇ ਦੇ ਖਿਲਾਫ ਪੂਰਾ ਲੜਨਗੇ ਕਿਉਂਕਿ 2.5 ਸਾਲ ਦੀ ਮਿਹਨਤ ਉਹਨਾਂ ਨੇ ਬਹੁਤ ਕੀਤੀ ਆਵਾਮੀ ਪਾਰਟੀ ਦੇ ਵਿੱਚ ਇਸ ਕਰਕੇ ਕੀਤੀ ਕਿ ਨਸ਼ਾ ਮੁਕਤ ਹੋਵੇ ਸਾਡਾ ਪੰਜਾਬ ਮੁਕਤ ਹੋਵੇ ਸ ਨਸ਼ਾ ਮੁਕਤ ਹੋਵੇ ਤੇ ਕਿਉਂਕਿ ਜਿਸ ਤਰੀਕੇ ਦਾ ਅਸੀਂ ਕੱਲ ਮਾਹੌਲ ਦੇਖਿਆ ਆ ਸਰੀਂਝਾ ਦਾ ਬੱਚੇ ਉਤੇ ਖੇਡਦੇ ਪਏ ਐ ਤੇ ਉਹਦੇ ਵਿੱਚ ਕੀ ਹੈ ਕਿ ਸਾਨੂੰ ਲੱਗ ਰਿਹਾ ਸੀਗਾ ਕਿ ਇੱਥੇ ਮਤਲਬ ਸਾਡਾ ਇਹਨਾਂ ਦਿਮਾਗ ਉਸ ਟਾਈਮ ਪਰੇਸ਼ਾਨ ਹੋ ਗਿਆ ਕਿ ਇਹਨਾਂ ਦਾ ਨਸ਼ਾ ਸਾਡੇ ਪੰਜਾਬ ਦੇ ਵਿੱਚ ਹੈਗਾ ਤੇ ਕਦੇ ਜਦੋਂ ਆ ਤੁਸੀਂ ਸਮਾਨਦਰੀ ਕਹਿੰਦੇ ਸਰੀਂਝਾ ਦੇਖੀ ਹੈ ਬੱਚੇ ਕੋਲ ਕਦੀ ਮਨ ਨੂੰ ਲੱਗੀ ਵੀ ਸਾਡੇ ਬੱਚੇ ਨਾਲ ਚ ਹੋ ਸਕਦੇ ਕਾ ਬਿਲਕੁਲ ਜੀ ਸਾਨੂੰ ਬੜਾ ਡਰ ਲੱਗਦਾ ਹੈ ਅੱਜ ਕਿਉਂਕਿ ਕਿਉਂਕਿ ਅੱਜ ਜਿਹੜੇ ਪੇਰੈਂਟਸ ਨੇ ਜਿਹੜੀਆਂ ਮਾਵਾਂ ਨੇ ਬੱਚਿਆਂ ਨੂੰ ਬਾਹਰ ਕਿਉਂ ਭੇਜ ਰਹੀਆਂ ਨੇ ਉਹਦਾ ਰੀਜ਼ਨ ਹੀ ਇਹ ਹੀ ਹੈ ਕਿਉਂਕਿ ਸਾਨੂੰ ਲੱਗਦਾ ਸਾਡੇ ਬੱਚਿਆਂ ਦਾ ਭਵਿੱਖ ਅਤੇ ਸੁਰੱਖਿਤੀ ਨਹੀਂ ਹੈ ਕਿਉਂਕਿ ਕੱਲ ਨੂੰ ਕੋਈ ਪਤਾ ਨਹੀਂ ਬੱਚਿਆਂ ਨੂੰ ਅਸੀਂ ਕਿੱਥੇ ਕਿੱਤੇ ਤੱਕ ਆਪਣੇ ਬੱਚਿਆਂ ਦੇ ਪਿੱਛੇ ਰਵਾਂਗੇ ਆ ਉਹ ਕਿਤੇ ਵੀ ਜਾਂਦੇ ਕਿਤੇ ਆਂਦੇ ਆ ਅਸੀਂ ਨਹੀਂ ਜਾ ਸਕਦੇ ਉਹਨਾਂ ਦੇ ਨਾਲ ਤੇ ਇਸ ਲਈ ਇਹ ਪੈਣਾ ਜਿੰਨੀਆਂ ਵੀ ਮੇਰੇ ਨਾਲ ਖੜੀਆਂ ਹੁੰਦੀਆਂ ਆ ਉਹ ਸਾਰੀਆਂ ਇਸ ਲਈ ਖੜੀਆਂ ਹੁੰਦੀਆਂ ਕਿ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਸੇ ਦੇ ਲਈ ਨਹੀਂ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਲਈ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਔਰ ਭਾਰਤੀ ਜਨਤਾ ਪਾਰਟੀ ਇੱਕ ਐਦਾਂ ਦੀ ਪਾਰਟੀ ਹੈ ਜਿਹੜੀ ਸਾਡੀ ਵੀ ਸੁਰੱਖਿਆ ਕਰ ਸਕਦੀ ਹੈ ਪੈਣਾ ਦੀ ਵੀ ਤੇ ਸਾਡੇ ਬੱਚਿਆਂ ਦੀ ਵੀ ਅੰਗਰਾਲ ਜੀ ਦੇ ਕਿਸ ਤਰ੍ਹਾਂ ਵੀ ਹੁਣ ਕਿਸ ਤਰ੍ਹਾਂ ਦੀ ਪ੍ਰਚਾਰ ਕਰੋਗੇ ਔਰ ਕਿਸ ਤਰ੍ਹਾਂ ਲੱਗ ਰਿਹਾ ਵੀ ਅੰਗਰਾਲ ਜੀ ਬਾਕੀ ਸਿਆਸੀ ਪਾਰਟੀਆਂ ਨੂੰ ਮਾਤ ਦਉਣਗੇ ਬਿਲਕੁਲ ਦੇਣਗੇ ਜੀ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀਏ ਕਿ ਪੈਣਾ ਨੇ ਹੀ ਸਹਿਯੋਗ ਕੀਤਾ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤੇ ਹੁਣ ਪੈਣਾ ਨੂੰ ਪਤਾ ਲੱਗ ਗਿਆ ਕਿਉਂਕਿ ਉਹਨਾਂ ਨੇ ਉਸ ਵੇਲੇ ਵਾਦੇ ਬਹੁਤ ਕੀਤੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਅਸੀਂ ਸਕੂਲ ਖੋਲਾਂਗੇ ਅਸੀਂ ਇਹ ਕਰਾਂਗੇ ਦੇਖੋ ਪੈਣਾ ਜਿਹੜੀ ਹੈ ਖਾਸ ਕਰ ਇੱਕ ਵਾਰੀ ਉਹਨਾਂ ਨੇ ਧੋਖਾ ਖਾ ਲਿਆ ਉਹਨੋਂ ਧੋਖਾ ਨਹੀਂ ਖਾਣਗੀਆਂ ਉਹਨਾਂ ਨੇ ਨਿਰਣੇ ਕਰ ਲਿਆ ਹੋਇਆ ਹੈ ਕਿ ਆਪਾਂ ਹਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਣੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ 2027 ਦੂਰ ਨਹੀਂ ਖੜਾ ਉਹਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ ਕਾਉਂਸਲਰ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਤੇ ਮੇਅਰ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਤੇ ਲੋਕੀ ਦੇਖਣਗੇ ਕਿ ਜਿਹੜਾ ਪੰਜਾਬ ਭਾਰਤੀ ਜਨਤਾ ਪਾਰਟੀ ਤੋਂ ਅਚੂਤਾ ਸੀ ਉਹਨੋਂ ਉਹਦੇ ਵਿੱਚ ਕਿੰਨੀ ਕੁ ਮੈਜੋਰਟੀ ਹੈ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਤੇ ਦੱਸਦੇ ਕਿ ਅੱਜ 1 ਜੁਲਾਈ ਨੂੰ ਪੂਰਾ ਜਲੰਧਰ ਦੀ ਅੜੀ ਮੈਲਾ ਮੋਰਚਾ ਨੇ ਅੱਜ ਮੋਰਚਾ ਸੰਭਾਲ ਲਿਆ ਤਾਂ ਸ਼ੀਤਲ ਅੰਗਰਾਲ ਦੇ ਹੱਕ ਤੇ ਵਿੱਚ ਡੋਰ ਨੂੰ ਪ੍ਰਚਾਰਕਣਾ ਸ਼ੁਰੂ ਕਰ ਦਿੱਤਾ ਤਾਂ ਬਿਲਕੁਲ ਸਪਸ਼ਟ ਗੱਲ ਆ ਕਿ ਮੈਲਾ ਮੋਰਚਾ ਨੇ ਵੀ ਅਸੀਂ ਜਿਹੜਾ ਜਲੰਧਰ ਵੈਸਟ ਦੇ ਤੋਂ ਇਲਾਵਾ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਪੂਰਾ ਨਸ਼ਾ ਖਰਨ ਦੀ ਅਸੀਂ ਮੋਰਚਾ ਸੰਭਾਲ ਲਿਆ ਤਾਂ ਸ਼ੀਤਲ ਅੰਗਰਾਲ ਨੂੰ ਜਿਤਾ ਕੇ ਜਲੰਧਰ ਦੇ ਪੂਰੇ ਹਲਕੇ ਦੇ ਵਿੱਚ ਨਸ਼ਾ ਜਲੰਧਰ ਨਸ਼ਾ ਮੁਕਤ ਕਰਾਂਗੇ ਔਰ ਇਸ ਦੇ ਨਾਲ ਹੀ ਜਿਹੜਾ ਬੱਚਿਆਂ ਦੀ ਸੁਰੱਖਿਆ ਇਸ ਦੇ ਨਾਲ ਹੀ ਮੈਲਾ ਸੁਰੱਖਿਆ ਦੀ ਵੀ ਜਿਹੜੀ ਸ਼ੀਤਲ ਅੰਗਰਾਲ ਹਮੇਸ਼ਾ ਗੱਲ ਉਠਾਉਂਦੇ ਤਾਂ ਉਸ ਲਈ ਇਹ ਕੰਦੇਨਾ ਕੰਦਾ ਜੋੜ ਕੇ ਅੱਜ ਤੱਕ ਡਟ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆ ਨਿੱਕੀ 10 ਜੁਲਾਈ ਨੂੰ ਮੈਲਾ ਮੋਰਚਾ ਦੇ ਸਾਰੇ ਕਾਰਕਿਰਤਾ ਸ਼ੀਤਲ ਅੰਗਰਾਲ ਦੇ ਹੱਕ ਚ ਖੜੇ ਹੋਗੇ ਤੇ ਪੂਰਾ ਭਾਰੀ ਬਹੁਮਤ ਨਾਲ ਸ਼ੀਤਲ ਅੰਗਰਾਲ ਨੂੰ ਜਿਤਾਉਣ ਦੇ ਵੀ ਦਾਵਾ ਕੀਤਾ ਹੈ ਕੈਮ ਮੈਂ ਬੋਬੀ ਨਾ ਸੰਦੀਪ ਸ਼ਰਮਾ ਡੈਰੀਫਾ ਟੀਵੀ ਜਿਲੰਦਰ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।